ਪਹਿਲਾ ਤੋਹਫਾ ਦੇਂ ਜਾ ਰਹੇ ਪੀਓ ਆ ਬਿਲਕੁਲ ਜੇ ਅਸੀਂ ਰਖੜੀ ਤੋ ਪਹਿਲਾ ਨਹੀਂ ਦੱਸਾਂਗੇ ਰਖੜੀ ਤੇ ਹੀ ਦੱਸਾਂਗੇ ਧੀਆਂ ਦੀ ਸਕੀਮ ਹੈ ਧੀਆਂ ਨੂੰ ਅਸੀਂ ਪੈਸੇ ਦਿੰਨੇ ਆ ਉਹਨਾਂ ਦੇ ਵਿਆਹ ਤੇ ਖਰਚ ਔਰ ਇਸ ਨੂੰ ਲਗਾਤਾਰ ਅਸੀਂ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ ਤਾਂ ਕਿ ਸਾਡੀਆਂ ਧੀਆਂ ਭਾਣਾ ਨੂੰ ਕੋਈ ਪ੍ਰੋਬਲਮ ਨਾ ਆਵੇ ਜੇ ਪੈਨਸ਼ਨ ਮੈਨ ਲਾਗਰੀ ਤਾਂ ਸੀ ਕਾਰਨ ਪੁੱਛ ਲੈਣੇ ਕਿਉਂ ਨਹੀਂ ਲੱਗਦੀ ਪੈਨਸ਼ਨ ਹਾਂਜੀ ਹੋਣਾ ਚਾਹੀਦਾ ਜੀ ਉਹ ਤਾਂ ਜ਼ਰੂਰਤ ਹੈ پوری ਕੋਸ਼ਿਸ਼ ਹੈ ਕਿ ਇਸ ਨੂੰ ਜਲਦੀ ਲਾਗੂ ਕਰੀਏ ਨਾ ਪ੍ਰਸ਼ਾਸਨ ਗੁਰਪਾਲ ਜੀ ਬਹੁਤ ਜ਼ਿਆਦਾ ਦਿਵਾਰਕਾ ਲੈਣਾ ਚਾਹੁੰਦੇ ਇਹ ਬਾਕੀ ਸੋਨਾ ਪ੍ਰੋਗਰਾਮ ਅਰਤੀਆਂ ਨਾਲ ਜੁੜਿਆ ਹੋਇਆ ਸਭ ਤੋਂ ਦੀ ਦੁੱਧਾਂ ਬੱਚਾ ਬੱਚਾ ਮੈਂ ਆਪਣੀਆਂ ਬੇਟੀਆਂ ਨੂੰ ਮਾਵਾ ਭੈਣਾਂ ਨੂੰ ਸਾਰਿਆਂ ਨੂੰ ਇਸ ਮੁਬਾਰਕ ਮੌਕੇ ਤੇ ਦਿਲੋਂ ਬਾਰਕਵਾਤ ਨਹੀਂ ਪੀਆ ਕੀਆ ਪੀਂਧਾ ਕੀਆ ਔਰ ਮਿਹਨਤੀ ਲਗਾ ਰਹੀਆਂ ਨੇ ਬੱਚੀਆਂ ਮੈਨੂੰ ਲੱਗਦਾ ਕਿ ਇੰਨੀ ਵਧੀਆ ਫੋਟ ਕੀਤੀ ਗਈ ਹੈ ਕਿ ਬੱਚਿਆਂ ਨੂੰ ਆਪਣੀ ਜ਼ਮੀਨ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਸ ਤਰ੍ਹਾਂ ਦੇ ਪ੍ਰੋਗਰਾਮ ਹਰ ਜ਼ਿਲ੍ਹੇ ਵਿੱਚ ਹੋਣੇ ਚਾਹੀਦੇ ਨੇ ਸੋ ਇੱਕ ਵਾਰ ਫਿਰ ਤੋਂ ਮੈਂ ਇਸ ਉਪਰਾਲੇ ਲਈ ਬਹੁਤ ਬਹੁਤ ਮੈਂ ਇੱਕ ਫੀਡ ਦੀ ਗੱਲ ਕਰੀ ਆ ਆਂਗਣਵਾੜੀ ਸੈਂਟਰ ਦੇ ਵਿੱਚ ਫੀਡ ਨੂੰ ਲੈ ਕੇ ਕਾਫੀ ਇਸ਼ੂ ਬਣਿਆ ਹੋਇਆ ਹੈ ਲੇਕਿਨ ਹਲੇ ਤੱਕ ਕੋਈ ਕਾਰ ਨਹੀਂ ਹੋਈ ਦੇਖੋ ਜੀ ਇਹ ਗੱਲ ਗਲਤ ਹੈ ਕਿ ਕੋਈ ਕਾਰਵਾਈ ਨਹੀਂ ਹੋਈ ਅਸੀਂ ਪੂਰੇ ਜਿਆਦੇ ਵਿੱਚ ਚੈਕਿੰਗ ਕਰਵਾਈ ਹੈ ਪੂਰੀ ਮੈਂ ਖੁਦ ਚੈੱਕ ਕਰਕੇ ਆਈਆਂ ਹੋਰ ਸੈਂਪਲ ਵੀ ਭਰਵਾਏ ਗਏ ਆ ਪੂਰੀ ਲੈਬ ਤੋਂ ਵੀ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਮਾੜੀ ਰਿਪੋਰਟ ਨਹੀਂ ਆਈ ਔਰ ਅਸੀਂ ਅੱਜ ਵੀ ਤਿਆਰਾਂ ਕਿਤੇ ਵੀ ਕੋਈ ਵੀ ਜਾ ਕੇ ਤੁਹਾਡੇ ਚੋਂ ਵੀ ਜਾ ਕੇ ਚੈੱਕ ਕਰ ਸਕਦਾ ਹੈ ਕਿਤੇ ਗਲਤ ਹੋਏਗਾ ਤਾਂ ਉਸਤੇ ਕਾਰਵਾਈ ਹੋਏ ਮੈਂ ਪੰਜਾਬ ਦੇ ਘਰਾਂ ਦੇ ਛੋਟੇ ਛੋਟੇ ਬੱਚੇ ਕੰਮ ਕਰ ਰਹੇ ਨੇ ਆਮ ਧਾਬਿਆਂ ਦੇ ਕਰਿਆਨੇਦਾਰਾਂ ਤੇ ਬਿਲਕੁਲ ਜੀ ਔਰ ਮੈਂ ਇਸੇ ਮਹੀਨੇ ਇਹ ਮੁਹਿੰਮ ਸ਼ੁਰੂ ਕੀਤੀ ਸੀ ਪਟਿਆਲੇ ਤੋਂ ਸ਼ੁਰੂ ਕੀਤੀ ਸੀ ਅਸੀਂ ਧਾਬਿਆਂ ਤੋਂ ਚੱਕੇ ਸੀ ਬੱਚੇ ਔਰ ਇਸ ਮਹੀਨੇ ਚੋਂ ਸੀ ਲਗਭਗ 100 ਬੱਚੇ ਰੈਸਕੂ ਕੀਤੇ ਹੈਲੋ ਔਰ ਉਹਨਾਂ ਨੂੰ ਕਾਲ ਸਪਾਂਸਰਸ਼ਿਪ ਵੀ ਅਸੀਂ ਸ਼ੁਰੂ ਕੀਤੀ ਹੈ 4000 ਰੁਪਏ ਪ੍ਰਤੀ ਮਹੀਨਾ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੀ ਕਿ ਜਿੱਥੇ ਵੀ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਬੱਚਾ ਨਜ਼ਰ ਆਉਂਦਾ ਹੈ ਸਾਨੂੰ ਦੱਸੋ 100 ਸਾਡਾ ਹੈਲਪਲਾਈਨ ਨੰਬਰ ਹੈ ਅਸੀਂ ਇਮੀਡੀਏਟਲੀ ਉਹਨਾਂ ਦੇ ਘਰ ਗਏ। ਨਹੀਂ ਫੋਨ ਦਿਓ ਅਸੀਂ ਸਾਡੇ ਸਿਨੈਚਨਲ ਸਿਸਟਮ ਇੰਨਾ ਬੁਰਾ ਹਾਲਾਤ ਹੈ। ਲੋਕਾਂ ਤੱਕ ਤੁਹਾਡੇ ਤੱਕ ਰਿਪੋਰਟ ਪਹੁੰਚਦੀ ਹੈ ਪਤਾ ਨਹੀਂ। ਪਰ ਇਸ ਟਾਈਮ ਇੰਨਾ ਮੰਦਾ ਹਾਲਾ ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਮਾਰਨੇ ਪੈਂਦੇ ਇੱਥੇ ਤੱਕ ਐਮਐਲ ਸਾਹਿਬ ਦੇ ਦਫ਼ਤਰ ਦੇ ਵੀ ਲੋਕ ਚੱਕਰ ਮਾਰਦੇ ਆ। ਉਹਨਾਂ ਦਾ ਕੰਮੇ ਨਹੀਂ ਹੋ ਰਿਹਾ ਜੀ ਕੀ ਕਾਰਨ ਕਿਉਂ ਜਿਹੜਾ ਕੰਮ ਜੀ ਪੈਨਸ਼ਨਾਂ ਵਗੈਰਾ ਉਹ ਇੰਤਰਾ ਸੀਮਤ ਵਿੱਚ ਬੈਠੇ ਆ ਫਾਰਮ ਭਰਦੇ ਆ ਫਾਰਮ ਹੀ ਭਰਨੀ ਆ ਜੀ ਫਾਰਮ ਹੀ ਸੀ ਮਤਲਬ ਤਿੰਨ ਤਿੰਨ ਫਾਰਮ ਨੂੰ ਫਾਰਮ ਭਰ ਚੁੱਕੇ ਨੇ ਤੇ ਉਹ ਫਾਰਮ ਭਰਨ ਤੱਕ ਰਹਿ ਗਿਆ ਸੀਮਤ ਅੱਗੇ ਦੇ ਲੋਕ ਜੀ ਪੈਨਸ਼ਨ ਨਹੀਂ ਲੱਗ ਰਹੀ ਤਾਂ ਅਸੀਂ ਕਾਰਨ ਪੁੱਛਿਆ ਨਹੀਂ ਕਿਉਂ ਨਹੀਂ ਲੱਗਦੀ ਪੈਨਸ਼ਨ ਹਾਂ ਜੀ ਹੋਣਾ ਚਾਹੀਦਾ ਜੀ ਉਹ ਤਾਂ ਜ਼ਰੂਰ ਤਾਂ ਬੜੇ ਬੁਰੇ ਰਹੇ ਨੇ ਸਾਡਾ ਕੋਈ ਕੁਝ ਗੱਲ ਜੀ ਇਹ ਕੰਮ ਇਹਨਾਂ ਦਾ ਪਹਿਲਾਂ ਦੋਫਾ ਦੇ ਜਾਂਦੇ ਕਿਉਂ ਆ ਹਾਂ ਬਿਲਕੁਲ ਜੀ ਅਸੀਂ ਰਖੜੀ ਤੋਂ ਪਹਿਲਾਂ ਨਹੀਂ ਦੱਸਾਂਗੇ ਰਖੜੀ ਤੇ ਹੀ ਦੱਸਾਂਗੇ 3 ਕਦੋਂ ਤੱਕ ਲਾਗੂ ਰਹੀ ਇਹ ਜਿਹੜੀ پوری ਕੋਸ਼ਿਸ਼ ਹੈ ਕਿ ਇਸ ਨੂੰ ਜਲਦੀ ਲਾਗੂ ਕਰੀਏ ਤੇ ਜਿਹੜੀਆਂ ਸਟਾਲਸ ਲਗਾਈਆਂ ਕਿ ਨਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਨ ਵਾਲੀ ਇੱਕ ਜਿਹੀ ਚੀਜ਼ ਹੈ ਕਿ ਇਸ ਦਾ ਸੱਭਿਆਚਾਰ ਨਾਲ ਜੋੜਦੀ ਹੈ ਉਹ ਪ੍ਰਾਤਨ ਚੀਜ਼ਾਂ ਜਿਹੜੀਆਂ ਸੀ ਮਨੋਂ ਵਿਸਾਰ ਚੁੱਕੇ ਆ ਭੁੱਲ ਚੁੱਕੇ ਆ ਸਾਡੇ ਆਉਣ ਵਾਲੇ ਬੱਚਿਆਂ ਨੂੰ ਦਿਖਾਉਣ ਲਈ ਵੀ ਇੱਕ ਵਧੀਆ ਢੰਗ ਹੈ ਔਰ ਮੈਨੂੰ ਲੱਗਦਾ ਕਿ ਕਈ ਚੀਜ਼ਾਂ ਨਹੀਂ ਆ ਬੈਨੀਫੀਸ਼ੀਰੀ ਹੁੰਦੀਆਂ ਨੇ ਸਾਡੇ ਲਈ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸੋ ਉਹ ਚੀਜ਼ ਵੀ ਵਿੱਚ ਇਨਕਲੂਡ ਕੀਤੀ ਗਈ ਹੈ ਸੋ ਉਹਦੇ ਲਈ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੁਬਾਰਕਬਾਦ ਦਿੰਨੀ ਆ ਕਿ ਉਹ ਜਿਹੜਾ ਪ੍ਰਾਪਤਨ ਸੱਭਿਆਚਾਰਾ ਦੁਬਾਰਾ ਕੱਢ ਕੇ ਲਿਆਏ ਹੈ ਇਸ ਤੋਂ ਬਾਅਦ ਮੇਰੇ ਪਿੱਛੇ ਆਸ਼ੀਰਵਾਦ ਸਕੀਮ ਦੇ ਬੈਨੀਫਿਸ਼ੀਰੀ ਖੜੇ ਨੇ ਜੋ ਇਸ ਤਰ੍ਹਾਂ ਨਾਲ ਸਰਕਾਰ ਦਾ ਧੰਨਵਾਦ ਕਰਨ ਆਏ ਨੇ ਸੋ ਧੀਆਂ ਦੀ ਸਕੀਮ ਹੈ ਧੀਆਂ ਨੂੰ ਅਸੀਂ ਪੈਸੇ ਦਿੰਨੇ ਆ ਉਹਨਾਂ ਦੇ ਵਿਆਹ ਤੇ ਉੱਪਰ ਔਰ ਇਸ ਨੂੰ ਲਗਾਤਾਰ ਅਸੀਂ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ ਤਾਂ ਕਿ ਸਾਡੀਆਂ ਧੀਆਂ ਭਾਣਨ ਨੂੰ ਕੋਈ ਪ੍ਰੋਬਲਮ ਨਾ